ਸਾਰਾ ਕੁਝ ਅਸੀਂ ਦੇਖ ਕੇ ਆਏ ਹਾਂ। ਇਹ ਵੀ ਇੱਕ ਪਾਰਟ ਹੈ ਅਡਲਟ੍ਰੇਸ਼ਨ ਦੇ ਨਾਲ ਨਾਲ ਤੁਹਾਡੀ ਦੂਸਰੀ ਸੇਵਾ ਕਰਨ ਦਾ ਵੀ। ਇੱਕ ਅਸੀਂ ਈਟ ਰਾਈਟ ਮੇਲੇ, ਉਹਨਾਂ 'ਚ ਪਾਰਟਿਸਿਪੇਸ਼ਨ ਕਰਾਈ ਹੈ। ਤਿੰਨ ਯੂਨੀਵਰਸਿਟੀਆਂ, ਪੰਜਾਬੀ ਯੂਨੀਵਰਸਿਟੀ ਹੈ, ਇੱਕ ਦੇਸ਼ ਭਗਤ ਯੂਨੀਵਰਸਿਟੀ ਹੈ, ਇੱਕ ਰੀਸੈਂਟਲੀ ਤੁਸੀਂ ਜਾ ਕੇ ਆਏ
ਗਵਰਨਮੈਂਟ ਪੋਲੀਟੈਕਨਿਕ।
Government polytechnic. ਉੱਥੇ ਜਾ ਕੇ ਸੈਮੀਨਾਰ ਕੀਤੇ ਆ ਬੱਚਿਆਂ ਨਾਲ, ਉਹਨਾਂ ਦੇ ਅਹ, ਜਿਹੜੇ ਜਿਹੜੇ ਰਜਿਸਟਰਾਰ ਜਾਂ ਜਿਹੜੇ ਪ੍ਰੋਫੈਸਰਸ ਨੇ, ਉਹਨਾਂ ਦੇ ਨਾਲ ਜਾ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਬੱਚਿਆਂ ਨੇ ਕਿ ਕਿਸ ਤਰ੍ਹਾਂ ਖਾਣਾ, ਕੀ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਔਰ ਬੜੀ ਅੱਛੀ ਸਟਰੈਂਥ ਦੇ ਵਿੱਚ ਉੱਥੇ ਸਟੂਡੈਂਟਸ ਨੇ ਪਾਰਟੀਸਪੇਟ ਕੀਤਾ, ਸਟਾਫ ਨੇ ਪਾਰਟੀਸਪੇਟ ਕੀਤਾ ਔਰ ਬਹੁਤ ਸਾਰੀਆਂ ਸਾਡੀਆਂ ਡਿਸਟ੍ਰਿਕਟ ਦੀਆਂ ਜਿਹੜੀਆਂ ਟੀਮਾਂ ਨੇ, ਉਹ ਪਰਮਾਨੈਂਟ ਇਨਵਾਈਟੀ ਵੀ ਹੋ ਗਏ ਨੇ ਇਸ ਤਰ੍ਹਾਂ ਦੀਆਂ ਮੀਟਿੰਗ ਦੇ ਵਿੱਚ, ਲਾਈਕ ਪਟਿਆਲਾ। ਫਿਰ ਅਸੀਂ ਮੀਡੀਆ ਆਊਟਰੀਚ ਪਾਉਣ ਵਾਸਤੇ ਇੱਕ ਹੈਲਥ ਕੈਂਪ ਅਸੀਂ ਹੋਰ ਵੈਰੀ ਸ਼ਾਰਟਲੀ ਲਗਾਉਣ ਜਾ ਰਹੇ ਹਾਂ, ਜਿੱਥੇ ਅਗੇਨ ਜਿਹੜੇ ਫਲੱਡ ਅਫੈਕਟਡ ਬੰਦੇ ਜਾਂ ਕੋਈ ਹੋਰ ਨੇ, ਉਹਨਾਂ ਨੂੰ ਦਵਾਈਆਂ ਜਾਂ ਬੱਚਿਆਂ ਨੂੰ ਬੁੱਕਸ ਵਗੈਰਾ ਦੇਵਾਂਗੇ। ਮੀਡੀਆ ਆਊਟਰੀਚ ਵਾਸਤੇ ਮੈਡਮ ਮੀਡੀਆ ਐਡਵਾਈਜ਼ਰ ਹੈ, YouTube channel ਬਣਾਇਆ। ਤੇ ਜਿੱਦਾਂ ਆਪਣੇ ਜੁਆਇੰਟ ਕਮਿਸ਼ਨਰ ਸਾਹਿਬ ਨੇ ਕਿਹਾ ਸੀਗਾ, ਤੁਹਾਨੂੰ ਵੀ ਸਭ ਨੂੰ ਅਪੀਲ ਹੈ ਕਿ ਆਪਣੇ ਆਪਣੇ ਘਰਾਂ 'ਚ ਆਪਣੇ ਦੋਸਤਾਂ, ਸੋਸ਼ਲ ਸਰਕਲ, ਜਿੰਨਾ ਤੁਹਾਡਾ ਨੈਟਵਰਕਿੰਗ ਹੈ, ਹਰੇਕ ਤੋਂ ਕੋਲੋਂ ਸੌ ਸੌ ਬੰਦਾ, ਇੱਕ ਇੱਕ ਬੰਦਾ ਘੱਟੋ ਘੱਟ ਸੌ ਸੌ ਬੰਦੇ ਕੋਲੋਂ ਸਬਸਕ੍ਰਾਈਬ ਕਰਾਵੇ ਔਰ ਉਹਨਾਂ ਨੂੰ ਮੋਟੀਵੇਟ ਕਰੇ ਕਿ ਤੁਸੀਂ ਵੀ ਰੋਜ਼ ਦੇਖੋ, ਲਾਈਕ ਕਰੋ, ਕਮੈਂਟ ਦਿਓ, ਤਾਂ ਕਿ ਆਪਣਾ ਥੋੜਾ ਜਿਹਾ ਹੁਣ ਤਿੰਨ ਨੰਬਰ ਤੇ ਆ, ਆਪਾਂ ਇੱਕ ਨੰਬਰ ਤੇ ਆ ਸਕੀਏ, ਜਿੱਦਾਂ ਪਹਿਲਾਂ ਹੀ ਮੇਰੇ ਕਲੀਗ ਨੇ ਇਹ ਗੱਲ ਕਹੀ ਹੈ। ਬਾਕੀ ਅਸੀਂ ਪੋਡਕਾਸਟ ਕਰਦੇ ਹਾਂ, ਬਾਈਟਸ, ਉਹ ਕਈ ਚੈਨਲਸ ਤੇ ਜਨਰਲ ਸੈਕਟਰੀ ਸਾਹਿਬ ਕਰ ਰਹੇ ਨੇ, ਕੁਛ ਮੈਂ ਕੀਤੇ ਨੇ, ਕੁਛ ਜਸਟਿਸ ਸਾਹਿਬ ਨੇ ਤਾਂ ਬਹੁਤ ਜ਼ਿਆਦਾ ਕੀਤੇ ਨੇ। ਸੋ ਇਹ ਵੀ ਇੱਕ ਸਾਡਾ ਉਪਰਾਲਾ ਹੈ ਲੋਕਾਂ ਤੱਕ ਪਹੁੰਚਣ ਦਾ। ਬਾਕੀ ਅਸੀਂ ਇੱਕ ਸਟੇਟ ਪ੍ਰੈਜ਼ੀਡੈਂਟ ਜੋ ਹਰਿਆਣਾ ਦਾ ਹੁਣ ਇੱਕ ਬਣਾਇਆ, ਉਹ I T person ਹੈ, ਉਹਦੇ ਕੋਲੋਂ ਅਸੀਂ ਸ਼ਾਇਦ ਕੋਈ ਐਪਲੀਕੇਸ਼ਨ ਜਾਂ ਕੋਈ ਹੋਰ ਡਿਜੀਟਲ ਪਲੇਟਫਾਰਮ ਤੇ ਆਪਣੀ ਆਰਗੇਨਾਈਜੇਸ਼ਨ ਨੂੰ ਲੈ ਕੇ ਜਾਵਾਂਗੇ, ਤਾਂ ਕਿ ਉਹ ਅਸੀਂ ਮੈਕਸਿਮਮ ਲੱਖਾਂ ਲੱਖਾਂ ਦੇ ਵਿੱਚ, ਕਰੋੜਾਂ ਦੇ ਵਿੱਚ ਬੰਦਿਆਂ ਕੋਲੋਂ ਪਹੁੰਚ ਸਕੀਏ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ best way to approach audience is through social media. ਫਿਰ ਅਸੀਂ ਇਨੋਵੇਟਿਵ ਰਿਸਰਚ ਵਾਸਤੇ ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇੱਕ ਕੇਸ ਇੰਟਰਸਟ ਕਰਕੇ ਆਏ ਹਾਂ ਆਪਣੇ ਕਿਸੇ ਟੈਕਨੀਕਲ ਬੰਦੇ ਨੂੰ ਕਿ artificial intelligence for detecting adulteration in the food ਜਾਂ ਪ੍ਰੋਡਕਟ ਉਹਦੀ ਪ੍ਰੀਜ਼ਰਵੇਸ਼ਨ ਨੂੰ ਲੌਂਗਰ ਕਰਨ ਵਾਸਤੇ, ਸ਼ੈਲਫ ਲਾਈਫ ਨੂੰ ਵਧਾਉਣ ਵਾਸਤੇ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਇਹ ਇੱਕ ਵਾਰੀ ਸਾਡੇ ਕੋਲ ਰਿਸਰਚ ਆ ਗਈ, ਅਸੀਂ ਇਸ ਨੂੰ ਵੀ ਟੇਕ ਅਪ ਕਰਕੇ ਗਵਰਨਮੈਂਟ ਆਫ ਇੰਡੀਆ ਨਾਲ ਜਾਂ ਜਿਹੜੀ ਵੀ ਕੋਈ ਅਥਾਰਟੀ ਹੈ, ਇਸ ਨੂੰ ਇੰਪਲੀਮੈਂਟ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਾਕੀ ਫਤਿਹਗੜ੍ਹ ਸਾਹਿਬ ਇਹਨਾਂ ਨੇ ਇੱਕ ਸਕਸੈਸਫੁਲੀ ਜਿਹੜਾ ਕੀਤਾ, ਮੈਂ ਨਾਲ ਹੀ ਦੱਸ ਚੁੱਕਿਆ, ਗੁਰਦਾਸਪੁਰ ਟੀਮ ਦਾ ਦੱਸ ਚੁੱਕਿਆ। ਹੁਸ਼ਿਆਰਪੁਰ ਟੀਮ ਨੇ ਡਾਕਟਰ ਲਖਬੀਰ ਸਿੰਘ ਜੀ ਨੇ, ਇਹਨਾਂ ਨੇ ਪੀਟੀਸੀ ਟੀਵੀ, ਡੇਲੀ ਪੋਸਟ ਵਗੈਰਾ ਤੇ ਆ ਕੇ ਬੜਾ ਕੁਛ ਆਪਣੀ ਐਸੋਸੀਏਸ਼ਨ ਬਾਰੇ ਦੱਸਿਆ। ਤੇ ਐਂਡ ਦੇ ਵਿੱਚ ਜਿਸ ਤਰ੍ਹਾਂ ਜੁਆਇੰਟ ਕਮਿਸ਼ਨਰ ਸਾਹਿਬ ਹੈ ਫੂਡ ਸੇਫਟੀ ਵਾਲਿਆਂ ਨੇ ਦੱਸਿਆ, ਐਂਡ 'ਚ ਮੈਂ ਇਹੀ ਅਪੀਲ ਕਰੂੰਗਾ ਕਿ ਤੁਸੀਂ ਮੈਕਸਿਮਮ ਬੰਦਿਆਂ ਨੂੰ ਮੋਬਿਲਾਈਜ਼ ਕਰੋ, ਮੋਬਿਲਾਈਜ਼ ਕਰਕੇ ਉਹਨਾਂ ਕੋਲੋਂ ਇਹ ਮਿਸ਼ਨ ਸਮਝਾਓ ਆਪਣਾ ਔਰ ਪੂਰਾ mechanism right from top to down ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਸਾਰਿਆਂ ਨੂੰ ਹੁਣ ਪਤਾ, ਹੁਣ ਤੋਂ ਜ਼ਿਆਦਾ ਇੱਥੇ ਲੈਕਚਰ ਦੇਣ ਦੀ ਲੋੜ ਨਹੀਂ ਹੈ। ਔਰ ਆਉਣ ਵਾਲੀ ਜਨਰੇਸ਼ਨ ਨੂੰ ਜਿੰਨਾ ਬਚਾ ਸਕਦੇ ਹਾਂ ਬਚਾਈਏ, ਕਿਉਂਕਿ ਬੱਚੇ ਹੁਣ ਮਾਂ ਦੀ ਰੋਟੀ ਥੱਲੇ ਸਾਰੇ ਆਪਣੇ ਆਪਣੇ ਘਰਾਂ 'ਚ ਆਪਾਂ ਦੇਖਦੇ ਹੀ ਹਾਂ ਤੇ ਉਹ ਪਤਾ ਨਹੀਂ ਕਿ ਉਹ ਐਮ ਐਸ ਜੀ ਕੀ ਕੀ ਡਾਕਟਰ ਸਾਹਿਬ ਕਹਿੰਦੇ ਆ ਉਹਨੂੰ, ਅਜੀਨੋਮੋਟੋ ਕਿਆ ਹੁੰਦਾ, ਉਹਦਾ ਟੇਸਟ ਹੀ ਇੱਦਾਂ ਦਾ ਹੈ ਕਿ ਬੱਚਾ ਕਹਿੰਦਾ ਮੈਂ ਤਾਂ ਖਾਣਾ ਹੀ ਇਹ ਹੈ, ਘਰ ਬਰਗਰ ਬਣਾ ਦਿਓ, ਪੀਜ਼ਾ ਬਣਾ ਦਿਓ, ਮੈਂ ਨਹੀਂ। ਔਰ ਉਹਦੇ ਡਰਾਬੈਕਸ ਕੀ ਆ, ਨਿਊਰੋਲੋਜੀਕਲ ਆਰਡਰਸ ਕਿਸ ਤਰ੍ਹਾਂ ਹੋ ਰਹੇ ਆ ਬੱਚਿਆਂ ਨੂੰ, ਬੱਚਿਆਂ ਦੇ ਕੀ ਹੈਲਥ ਇੰਪੇਅਰਮੈਂਟਸ ਕੀ ਹੈ, ਇਹ ਸਭ ਜਾਣਦੇ ਆ। ਸੋ ਬੱਚਿਆਂ ਨੂੰ ਵੀ ਐਜੂਕੇਟ ਕਰਨ ਦੀ ਕੋਸ਼ਿਸ਼ ਕਰੀਏ ਆਪਾਂ। ਜੇ ਉਹ ਤੁਹਾਡੀ ਗੱਲ ਨਹੀਂ ਉਹਨਾਂ ਨੇ ਸੁਣਨੀ, ਜਿਹਦੀ ਗੱਲ ਸੁਣਦਾ ਉਹਦੇ ਕੋਲੋਂ ਕਹਾਓ ਇਹ ਗੱਲ ਕਿ ਭਈ ਇਹ ਜੇ ਕਰੇਗਾ ਤਾਂ ਬੱਚਿਆਂ ਨੂੰ ਅਪਰੋਚ ਕਰਨ ਦਾ ਬੈਸਟ ਹੁੰਦਾ ਇਹਦਾ ਕਹਿਣਾ ਘਰ ਕਾ ਜੋਗੀ ਜੋੜਾ ਤੇ ਬਾਹਰ ਕਾ ਜੋਗੀ ਸਿੱਧ। ਤੇ ਉਹ ਜਿਹੜੀ ਗੱਲ ਸੁਣਦਾ ਫਾਈਂਡ ਆਊਟ ਕਰੋ, ਯੂਨੀਵਰਸਿਟੀ ਦੇ ਬੱਚੇ, ਆਪਣੇ ਘਰਾਂ ਦੇ ਬੱਚੇ ਕਿਹਦੀ ਗੱਲ ਸੁਣਦੇ ਆ, ਉਸ ਨੂੰ ਇੱਕ ਰੋਲ ਮਾਡਲ ਬਣਾ ਕੇ ਉਹਦੇ ਆਪਾਂ ਕਰੀਏ। ਹੋਰ ਜੋ ਵੀ ਕੰਸਰਟਡ ਐਫਰਟ ਆਪਾਂ ਕਰ ਸਕਦੇ ਹਾਂ ਉਹ ਆਪਾਂ ਕਰੀਏ, ਤਾਂ ਕਿ ਇਸ ਆਰਗੇਨਾਈਜੇਸ਼ਨ ਨੂੰ ਇੱਕ ਐਸੇ ਮੁਕਾਮ ਤੇ ਲੈ ਆਈਏ ਕਿ ਜਿਹੜਾ ਕੋਈ ਅਡਲਟਰੇਟਰ ਹੈ ਜਾਂ ਜਿਹੜੀ ਇੱਦਾਂ ਦੀ ਮਾਫੀਆ ਟਾਈਪ ਲੋਕ ਨੇ ਫੂਡ ਦੇ, ਉਹਨਾਂ 'ਚ ਕੋਈ ਇੱਕ ਡਰ ਬੈਠੇ ਕਿ ਇਹ ਆਰਗੇਨਾਈਜੇਸ਼ਨ ਵੀ ਕੋਈ ਹੈ ਜਿਹੜੀ ਇਸ ਤਰ੍ਹਾਂ ਦੀ ਕੰਮ ਕਰ ਰਹੀ ਹੈ, ਉਹਨਾਂ ਦੀਆਂ ਨਜ਼ਰਾਂ 'ਚ ਆ ਗਏ ਤਾਂ ਸਾਡਾ ਕੀ ਹਸ਼ਰ ਹੋਏਗਾ। ਇਹਦੀ ਪ੍ਰੋਸੀਕਿਊਸ਼ਨ ਇਸ ਟਾਈਮ ਬੜੀ ਡਿਸਮਲ ਹੈ, ਇੱਕ ਜਾਂ ਦੋ ਪਰਸੈਂਟ ਹੈ। ਜਿੰਨੇ ਕੇਸ ਲੌਂਚ ਕੀਤੇ ਆ ਕੋਰਟਾਂ ਦੇ ਵਿੱਚ, ਉਹਦੀ ਰਿਜ਼ਲਟ ਦੋ ਇੱਕ ਦੋ ਪਰਸੈਂਟ, ਇੱਕ ਦੋ ਪਰਸੈਂਟ, ਬਸ ਇੰਨੀ ਪ੍ਰੋਸੀਕਿਊਸ਼ਨ ਹੈ ਕਿ ਸੌ ਕੇਸ ਲੌਂਚ ਹੋਇਆ ਤਾਂ ਇੱਕ ਜਾਂ ਦੋ ਬੰਦੇ ਨੂੰ ਕਨਵਿਕਸ਼ਨ ਹੋਈ ਹੈ। ਇਹ ਆਪਣੀ ਅੱਜ ਦੀ ਤਰੀਕ ਦੇ ਵਿੱਚ ਸਟੇਟ ਆਫ ਕੰਡੀਸ਼ਨ ਹੈ। ਇਹਨੂੰ ਆਪਾਂ ਇੰਪਰੂਵ ਕਰਨਾ, ਲਿਮਟਿਡ ਰਿਸੋਰਸਸ ਦੇ ਨਾਲ ਲੜਾਈ ਕਰਨੀ ਹੈ, ਸਰਕਾਰ ਨਾਲ ਲੜੀ ਜਾਣਾ, ਰਿਪਰੈਜ਼ੈਂਟੇਸ਼ਨਾਂ ਦੇਈ ਜਾਣੀਆਂ ਆਪਣੀਆਂ, ਜੋ ਵੀ ਹੁੰਦਾ ਹੋਈ ਜਾਏ, ਅਸੀਂ ਆਪਣੇ ਮਿਸ਼ਨ ਤੇ ਅੱਗੇ ਅੱਗੇ ਇੰਨਾ ਕਰਨਾ ਹੋਇਆ।
Thank you ਪ੍ਰਧਾਨ ਜੀ। ਬਹੁਤ ਹੀ ਵਿਸਤਾਰਪੂਰਵਕ ਪ੍ਰਧਾਨ ਜੀ ਨੇ ਜੋ ਅੱਜ ਤੱਕ ਦਾ ਸਾਡੀ ਪ੍ਰਾਪਤੀਆਂ, ਜੋ ਸਾਨੂੰ ਅਗਲੇ ਪ੍ਰੋਗਰਾਮ ਹੈ, ਉਹਨਾਂ ਬਾਰੇ ਦੱਸਿਆ। ਅਗਲੇ ਅੱਜ ਦੇ ਬੁਲਾਰੇ ਸਾਡੇ ਹੁਸ਼ਿਆਰਪੁਰ ਤੋਂ ਪਾਵਾ ਪ੍ਰੈਜ਼ੀਡੈਂਟ ਡਾਕਟਰ ਲਖਵੀਰ ਸਿੰਘ। ਮੇਰੀ ਬੇਨਤੀ ਫਿਰ ਉਹੀ, ਸਮੇਂ ਦਾ ਥੋੜਾ ਖਿਆਲ ਰੱਖਦੇ ਹੋਏ, ਕਿਉਂਕਿ ਬੁਲਾਰਿਆਂ ਦੀ ਲਿਸਟ ਬਹੁਤ ਲੰਬੀ ਹੈ, ਸਮਾਂ ਬਹੁਤ ਤੇਜ਼ੀ ਨਾਲ ਅੱਗੇ ਵਧਦਾ ਜਾ ਰਿਹਾ ਹੈ। ਇਹ ਤਾਂ ਹੋਇਆ ਕਿ ਅਸੀਂ ਥੋੜਾ ਸਮੇਂ ਤੋਂ ਪਛੜ ਗਏ। ਸਾਰੇ ਸਹਿਯੋਗ ਦਿਓ।
Thank you. ਬੜਾ ਲੰਬਾ ਅਰਸਾ ਫੂਡ, ਪੁਰਾਣਾ ਐਕਟ ਸੀ ਪੀਐਫਏ ਚੁਰੰਜਾ, ਉਹਦੇ ਚ ਕਾਫੀ ਲੰਬਾ ਅਰਸਾ ਕੰਮ ਕੀਤਾ। ਉਦੋਂ ਫੂਡ ਇੰਸਪੈਕਟਰ ਨੋਟੀਫਾਈਡ ਡਾਕਟਰਾਂ ਨੂੰ ਕਰ ਦਿੰਦੇ ਸੀ, ਮੈਡੀਕਲ ਅਫਸਰਾਂ ਨੂੰ। ਉਸ ਤੋਂ ਬਾਅਦ ਨਵਾਂ ਐਕਟ ਆਇਆ, ਫੂਡ ਸੇਫਟੀ ਸਟੈਂਡਰਡ ਐਕਟ, ਉਹਦੇ ਚ ਵੀ ਫੂਡ ਸੇਫਟੀ ਅਫਸਰਾਂ ਨਾਲ ਬਤੌਰ ਡੈਜ਼ਿਗਨੇਟਡ ਅਫਸਰ ਕੰਮ ਕੀਤਾ। ਜੇਸੀਐਫਏ ਬੈਠੇ ਆ ਇੱਥੇ, ਜੁਆਇੰਟ ਕਮਿਸ਼ਨਰ ਫੂਡ ਐਡਮਿਨਿਸਟ੍ਰੇਸ਼ਨ ਪੰਜਾਬ ਖਰੜ ਲੱਗੇ ਰਹੇ ਖੋਸਲਾ ਸਾਹਿਬ। ਸਿਸਟਮ ਬਹੁਤ ਮਾੜਾ ਹੈ, ਮੈਂ ਵਿੱਚ ਰਹਿ ਕੇ ਦੇਖਿਆ। ਗੋਂਗਲੂਆਂ ਤੋਂ ਮਿੱਟੀ ਝਾੜਦੇ ਆ ਸਾਰੇ, ਨਹੀਂ ਬਣਨਾ ਕੱਖ ਵੀ ਅਡਲਟ੍ਰੇਸ਼ਨ ਤੇ। ਬੜਾ ਸੈਂਸਿਟਿਵ ਮੁੱਦਾ ਆ। ਜਿੰਨਾ ਸੈਂਸਿਟਿਵ ਮੁੱਦਾ ਆ, ਉਨਾ ਸੈਂਸਿਟਿਵਲੀ ਇਹਨੂੰ ਲਿਆ ਨਹੀਂ ਜਾ ਰਿਹਾ, ਸੀਰੀਅਸਲੀ ਲਿਆ ਨਹੀਂ ਜਾ ਰਿਹਾ। ਕਿਸੇ ਦੇ ਸੁੰਡੀਆਂ ਨਿਕਲ ਆਉਂਦੀਆਂ, ਮੈਟਰ ਉੱਠ ਜਾਂਦਾ, ਚਾਹੇ ਉਹ ਮੈਰੀਟੋਰੀਅਸ ਸਕੂਲ ਦਾ ਹੋਵੇ, ਐਫ ਆਈ ਆਰ ਹੋ ਜਾਂਦੀ ਹੈ। ਮੁੜ ਕੇ ਫਿਰ ਉਸੇ ਕੰਪਨੀਆਂ ਨੂੰ ਠੇਕਾ ਦੇ ਦਿੰਦੇ ਆ। ਸੰਗਰੂਰ ਦਾ ਇੱਕ ਪੀਆਈਐਲ ਪਾਤੀ ਹੈ ਸਾਡੇ ਆਨਰੇਬਲ ਜਸਟਿਸ ਸਾਹਿਬ, ਰਿਟਾਇਰਡ ਜਸਟਿਸ ਜੋਰਾ ਸਿੰਘ ਜੀ ਨੇ। ਉੱਤੇ ਵਰਕ ਬਹੁਤ ਕੀਤਾ ਆਪਾਂ, ਸਾਰੇ ਡਾਕੂਮੈਂਟ ਇਕੱਠੇ ਕੀਤੇ, ਪੋਡਕਾਸਟ ਕੀਤੇ ਜਾ ਜਾ ਕੇ। ਸੋਚਿਆ ਯਾਰ, ਆਂਗਣਵਾੜੀ ਵਰਕਰ ਇੰਨੇ ਚਿਰ ਦੇ ਰੌਲਾ ਪਾ ਰਹੇ ਆ, ਇਹਨਾਂ ਦੇ ਤਾਂ ਜੂੰ ਵੀ ਨਹੀਂ ਸਰਕਦੀ ਸਰਕਾਰਾਂ ਤੇ ਵੀ ਕੋਈ ਬੋਲੇ, ਮੈਂ A B C D ਕੋਈ ਵੀ ਬੋਲੇ। ਮਤਲਬ ਇਸ਼ੂ ਤਾਂ ਸੈਂਸਿਟਿਵ ਆ ਨਾ, ਬੱਚੇ ਬੱਚੇ ਤਾਂ ਬੱਚੇ ਹੀ ਆ ਨਾ। ਤੁਹਾਡੇ ਤਿੰਨ ਸੌ ਬੱਚੇ ਦੇ ਲਗਭਗ ਸੰਗਰੂਰ ਵਿੱਚ ਹਸਪੀਟਲਾਈਜ਼ ਹੋ ਜਾਂਦੇ ਆ ਐਫ ਆਈ ਆਰ ਕਰਾ ਕੇ, ਫਿਰ ਉਸੇ ਉਸੇ ਨੂੰ ਹੀ ਫਿਰ ਦੇ ਦਿੱਤੀ ਜਾਂਦੀ ਆਂਗਣਵਾੜੀ ਵਰਕਰ ਦਾ ਸਟੈਂਡਰਡ ਸਰਕਾਰਾਂ ਦਾ। ਉਹੀ ਅੱਜ ਦੀ ਪੀਆਈਐਲ ਦੀ ਗੱਲ ਕੀਤੀ ਹੈ। ਉਹ ਤੁਸੀਂ ਨਹੀਂ ਦੇਖਿਆ, ਸੁੱਕਾ ਦੁੱਧ ਦਿੰਦਾ ਸੀ ਵੇਰਕਾ, ਜਿਹੜੀ ਪੰਜੀਰੀ ਦਿੰਦਾ ਸੀ ਬੜੀ ਸੋਹਣੀ, ਜਿਹੜੀ ਸੇ ਦੇਸੀ ਘਿਓ ਚ ਦਿੰਦਾ ਸੀ ਬਣੀ ਉਹ ਉਹ ਇਸ਼ੂ ਨੂੰ ਅਸੀਂ ਦੇਖਿਆ ਸਾਰਾ। ਬੜਾ ਬੜਾ ਲੰਬਾ ਡਿਟੇਲਡ ਜਿਹੀ ਗੱਲ ਆ, ਹੁਣ ਨਹੀਂ ਕਰਨੀ। ਪਰ ਮੈਂ ਦੇਖਿਆ ਯਾਰ, ਇਹ ਤਾਂ ਮਸਲਾ ਤਾਂ ਕਿੰਨੇ ਲੱਖ ਬੱਚਿਆਂ ਨਾਲ ਜੁੜਿਆ ਹੋਇਆ, ਬੈਨੀਫੀਸ਼ੀਅਰੀ ਨਾਲ, ਮਾਵਾਂ, ਪ੍ਰੈਗਨੈਂਟ ਮਦਰ, ਲੈਕਟੇਟਿੰਗ ਮਦਰਸ ਨਾਲ ਜੁੜਿਆ ਮਸਲਾ ਹੈ। ਇਹ ਸਰ ਇਹ ਤਾਂ ਢੀਠ ਬੰਦੇ ਆ।
ਹੋਰ ਕੀ ਹੱਲ ਹੁੰਦਾ ਤੁਹਾਡੇ ਕੋਲ? ਇਹੀ ਰਹਿ ਗਿਆ ਫਿਰ ਜੁਡੀਸ਼ਰੀ। ਜਦੋਂ ਸਰਕਾਰਾਂ ਨੇ ਤੰਗ ਕੀਤਾ ਆ ਸਾਡੇ ਮੰਤਰੀ, ਸਿਹਤ ਮੰਤਰੀ, ਦੇਖੋ ਤੁਸੀਂ ਹੈਰਾਨ ਹੋਣਾ, ਮੈਂ ਦਸੂਹੇ 'ਚ ਸੈਂਪਲ ਭਰਿਆ, ਮੇਰਾ ਘਿਰਾਓ ਕਰਾਇਆ ਕੀਤਾ, ਉਹਦੇ 'ਚ ਸਿਰਫ ਛੋਟੀ ਜਿਹੀ ਗੱਲ ਕਰਦਾ। ਕੌਣ ਕਹਿ ਰਿਹਾ? ਮੈਂ ਕਿਹਾ ਐਮਐਲਏ ਸਾਹਿਬ ਫੋਨ ਕਰ ਰਹੇ ਆ। ਤੁਸੀਂ ਦੱਸੋ ਵੀ ਮੈਨੂੰ ਮੇਰਾ ਫੂਡ ਸੇਫਟੀ ਅਫਸਰ ਪੁੱਛਦਾ ਵੀ ਡਾਕਟਰ ਸਾਹਿਬ, ਫਿਰ ਕਿੱਦਾਂ ਸੈਂਪਲ ਲੈਣਾ, ਇਦਾਂ ਮੇਰੇ ਵੱਲ ਕਰਕੇ। ਮੈਂ ਕਿਹਾ ਲੈਣਾ ਸੈਂਪਲ ਤਾਂ ਭਰਨਾ, ਲੀਗਲ ਸੈਂਪਲ ਲੈਣਾ, ਦੂਜਾ ਥੋੜਾ ਕੋਈ ਚਲਾਵਾਂ ਜਿਹਾ ਕੰਮ, ਸਰਵੇਲੈਂਸ ਸੈਂਪਲ ਲੀਗਲ ਲੈਣਾ। ਸੈਂਪਲ ਲਿਆ, ਬਰਫੀ, ਕਰੋੜਾਂ ਦਾ ਕੰਮ ਹੈ ਉਹਦਾ ਕਾਰੋਬਾਰ। ਫਿਰ ਉਹਦਾ ਖੋਏ ਦਾ ਸੈਂਪਲ ਲਿਆ। ਇਸ ਸੰਦਰਭ 'ਚ ਮੈਂ ਸਿਰਫ ਇੰਨੀ ਗੱਲ ਕਰਨੀ, ਉਹ ਤੋਂ ਬਾਅਦ ਫਿਰ ਮੈਨੂੰ ਕਹਿੰਦਾ ਹੁਣ ਦੋ ਸੈਂਪਲ ਲੈ ਲੈ। ਮੈਂ ਕਿਹਾ ਹੁਣ ਇਹਦੇ ਸਰੋਂ ਦੇ ਤੇਲ ਦੇ ਵੀ ਸੈਂਪਲ ਲੈਣੇ, ਉਹ ਵੀ ਮੈਨੂੰ ਠੀਕ ਨਹੀਂ ਲੱਗਦਾ ਜਿਹਦੇ 'ਚ ਪਕੌੜੇ ਤਲਦੇ। ਮਤਲਬ ਮੈਂ ਮੇਰੀ ਹੋਈ ਗੱਲਬਾਤ ਜੀ, ਫਿਰ ਐਮਐਲਏ ਸਾਹਿਬ ਨਾਲ ਵੀ ਹੋਈ, ਫਿਰ ਮੇਰੀ ਮੈਨੂੰ ਪਤਾ ਸੀ ਬਦਲੀ ਹੋਣੀ, ਮੈਂ ਪ੍ਰੈਸ ਕਾਨਫਰੰਸ ਵੀ ਜਾਂਦੇ ਕਰਤੀ, ਫਿਰ ਸਿਹਤ ਮੰਤਰੀ ਸਾਹਿਬ ਜੀ ਨੇ ਇੱਥੇ ਲਿਆ ਕੇ ਵੀ ਕੀਤਾ। ਕੁੱਲ ਮਿਲਾ ਕੇ ਮੈਂ ਇਹਦੇ ਸੰਦਰਭ 'ਚ ਸਿਰਫ ਇੰਨੀ ਗੱਲ ਕਰਨਾ, ਜਿੱਥੇ ਫੂਡ ਦੇ ਮਾਮਲੇ 'ਚ ਇੰਨੀ ਇੰਟਰਫੀਰੈਂਸ ਹੋਵੇ, ਇਹ ਤਾਂ ਇੰਟਰਫੀਰੈਂਸ। ਹੁਣ ਮੈਂ ਇੱਕ ਛੋਟੀ ਜਿਹੀ ਉਦਾਹਰਣ ਦਿੰਨਾ। ਖੋਸਲਾ ਸਾਹਿਬ ਬੈਠੇ ਆ, ਟੈਕਨੀਕਲੀ ਬੜੇ ਜੁੜੇ ਰਹੇ ਆ, ਅਫਸਰਾਂ ਦੇ ਤਾਂ ਵੈਸੇ ਹੀ ਬਹੁਤ ਨੇੜੇ ਰਹੇ ਇਹ, ਕਮਿਸ਼ਨਰ ਫੂਡ ਦੇ ਤਾਂ ਸਭ ਤੋਂ ਕਰੀਬ ਰਹਿੰਦੇ ਰਹੇ। ਮੈਂ ਤੁਹਾਨੂੰ ਦੱਸਦਾ ਵੀ ਵੀਆਈਪੀ ਸੈਂਪਲਿੰਗ ਕਰਦੇ ਨਾ, ਕੋਈ ਗਵਰਨਰ ਆਉਂਦੇ ਆ, ਕੋਈ ਮੁੱਖ ਮੰਤਰੀ ਆਉਂਦੇ ਆ, ਪ੍ਰਾਈਮ ਮਿਨਿਸਟਰ ਆਉਂਦਾ, ਤਾਂ ਉਹਦੀ ਇੱਕ ਸੈਂਪਲਿੰਗ ਅਸੀਂ ਕਰਦੇ ਆ ਵੀ ਜਿਹੜਾ ਉਹਨੂੰ ਖਾਣ ਨੂੰ ਕੁਝ ਵੀ ਦੇਣਾ ਕਿਸੇ ਨੇ, ਤੁਹਾਡੇ ਘਰ ਗੈਸਟ ਆਵੇ, ਉਹ ਅਸੀਂ ਤੁਸੀਂ ਨਹੀਂ ਉਹਨਾਂ ਨੂੰ ਕਾਫੀ ਪਿਲਾ ਸਕਦੇ, ਆਪਾਂ ਪਹਿਲਾਂ ਉਹਨੂੰ ਫਿੱਟ ਕਰਦੇ ਆ, ਮਤਲਬ ਆਪ ਖਾਂਦੇ ਆ, ਪੀਂਦੇ ਆ। ਉਹ ਅਲੱਗ ਗੱਲ ਆ ਵੀ ਅੰਗਰੇਜ਼ਾਂ ਵੇਲੇ ਬਿੱਲੀ ਨੂੰ ਪਿਲਾਉਂਦੇ ਸੀ, ਬਿੱਲੀ ਮਰ ਜਾਏ ਤਾਂ ਨਹੀਂ ਸੀ ਦੇਣਾ, ਅਸੀਂ ਹੁਣ ਆਪ ਖਾਂਦੇ ਆ ਵੀ ਜੇ ਜੇ ਮੰਨ ਲਓ ਇਹ ਖਾ ਕੇ ਮਰ ਗਏ, ਅਸੀਂ ਫੇਰ ਵੀ ਮਰ ਜਾਣਾ। ਅਸੀਂ ਇਹ ਤੋਂ ਪਹਿਲਾਂ ਆਪ ਹੀ ਮਰ ਜਾਈਏ, ਖਾ ਲਈਏ ਇਹ। ਅਸੀਂ ਖਾਈਦਾ, ਸਾਡੇ ਫੂਡ ਸੇਫਟੀ ਅਫਸਰ ਅਸੀਂ ਖਾਂਦੇ ਵੀ ਜੇ ਇਦਾਂ ਦੀ ਕੋਈ ਕਿਤੇ ਹਜ਼ਾਰਾਂ ਲੱਖਾਂ 'ਚ ਵੀ ਘਟਨਾ ਵਾਪਰ ਜਾਏ ਤਾਂ ਅਸੀਂ ਕਰਾਂਗੇ। ਹੁਣ ਗੱਲ ਇੱਕ ਹੈ, ਜਦੋਂ ਤਲਵਾੜੇ ਸੈਂਪਲ ਭਰਨ ਲੱਗੇ, ਉੱਥੇ ਐਮਐਲਏ ਸਾਹਿਬ ਕਹਿੰਦੇ ਮੈਂ ਤਾਂ ਕਾਫੀ ਐਂ ਹੀ ਪਿਲਾਉਣੀ ਆ ਡਾਕਟਰ ਸਾਹਿਬ, ਨਹੀਂ ਸੈਂਪਲ ਦਿੰਦਾ ਤੁਹਾਨੂੰ। ਮੈਂ ਕਿਹਾ ਤੁਸੀਂ ਜੋ ਖਵਾਉਣਾ ਖਵਾਓ ਉਹਨਾਂ ਨੂੰ, ਅਸੀਂ ਸਰਟੀਫਾਈ ਨਹੀਂ ਕਰਨਾ, ਅਸੀਂ ਸਿਗਨੇਚਰ ਕਰਕੇ ਨਹੀਂ ਦੇਣਾ, ਅਸੀਂ ਤਾਂ ਫਿੱਟ ਹੀ ਨਹੀਂ ਕਰਦੇ, ਤੁਸੀਂ ਦੇ ਦਿਓ, ਤੁਸੀਂ ਖਿਲਾ ਦਿਓ, ਅਸੀਂ ਥੋੜਾ ਉਹਦੇ ਵਿੱਚ ਕੁਝ ਕਰ ਸਕਦੇ ਹਾਂ, ਤੁਸੀਂ ਤੁਸੀਂ ਤਾਂ ਜੋ ਮਰਜ਼ੀ ਖਵਾ ਦਿਓ, ਤੁਹਾਡੇ ਸੀਐਮ ਸਾਹਿਬ ਆਏ ਤੁਹਾਡੇ ਕੋਲ। ਮੈਂ ਕਹਿੰਦਾ ਜਦ ਉਹ ਕਹਿੰਦੇ ਨੇ ਨੇ ਮੈਂ ਤਾਂ just I was just joking. ਮੈਂ ਇੱਕ ਗੱਲ ਕਰਦਾ ਵੀ ਜੇ ਸੀਐਮ ਸਾਹਿਬ ਦਾ ਸੈਂਪਲ ਭਰਨ ਲੱਗਿਆ, ਗਵਰਨਰ ਸਾਹਿਬ ਦਾ ਸੈਂਪਲ ਭਰਨ ਲੱਗਿਆ, ਇੰਟਰਫੀਰੈਂਸ ਜ਼ੀਰੋ ਆ। ਇਹ ਕਹਿ ਰਿਹਾ ਮੈਂ, ਇੰਟਰਫੀਰੈਂਸ ਜ਼ੀਰੋ ਹੈ, ਜ਼ੀਰੋ ਆ ਸਰ। ਕੋਈ ਕਿਸੇ ਦਾ ਫੋਨ ਨਹੀਂ ਆ ਸਕਦਾ ਏਬੀਸੀਡੀ ਦਾ, ਕਿਤੇ ਵੱਡੇ ਵੱਡੇ ਤੋਂ ਵੱਡੇ ਦਾ, ਵੀ ਇਹਦੇ ਸੈਂਪਲ ਨਹੀਂ ਭਰਨਾ, ਤੁਸੀਂ ਇੱਦਾਂ ਹੀ ਖਵਾਉਣਾ ਇਹਨੂੰ। ਅਸੀਂ ਲੈਂਦੇ ਆ, ਫਿੱਟ ਕਰਦੇ ਤਾਂ ਦਿੰਦੇ ਆ। ਤਾਂ ਜਿਹੜੀ ਆਮ ਬੰਦੇ ਨੇ ਸੈਂਪਲ ਕਰਨੀ, ਉਹ ਚ ਕਿਉਂ ਇੰਟਰਫੀਰੈਂਸ ਹੈ? ਨਹੀਂ ਆਉਣਾ ਚਾਹੀਦਾ ਇਹਨਾਂ ਦਾ ਫੋਨ। ਸਭ ਤੋਂ ਜੜੀ ਇਹ ਬੈਠੇ ਲੋਕ, ਕਿਉਂ ਫੋਨ ਆਉਂਦੇ ਇਹਨਾਂ ਦੇ? ਜਦ ਮੈਟਰ ਸੈਂਸਿਟਿਵ ਹੈ, ਸਿਫਾਰਿਸ਼ ਆਉਣੀ ਚਾਹੀਦੀ ਹੈ। ਇਹ ਤਾਂ ਫੂਡ ਦਾ ਜੁੜਿਆ ਹੋਇਆ ਮੈਟਰ ਚ ਕਿ ਇੰਟਰਫੀਅਰ ਇੰਟਰਫੀਰੈਂਸ ਦਾ ਮਤਲਬ ਕੀ ਹੈ? ਅਸੀਂ ਸੈਂਪਲ ਭਰੀਏ, ਮੋਰ ਓਵਰ ਅਸੀਂ ਕਿਸੇ ਦਾ ਸੈਂਪਲ ਭਰਨੇ, ਅਸੀਂ ਥੋੜਾ ਜਿਹਾ ਕਹਿੰਦੇ ਵੀ ਸੈਂਪਲ ਫੇਲ ਹੈ ਤੇਰਾ।
ਅਸੀਂ ਤਾਂ ਫੂਡ ਡਰੱਗ ਲੈਬ ਖਰੜ ਨੂੰ ਭੇਜਦੇ ਆ ਵੀ ਉੱਥੇ ਪਾਸ ਆ ਜਾਏ ਪਾਸ ਆ, ਨਹੀਂ ਆ ਜਾਏ। ਹੈਰਾਨੀ ਦੀ ਗੱਲ, ਗੱਲਾਂ ਬਹੁਤ, ਮੈਂ ਕਹਿੰਦਾ ਸੱਚੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਚਾਹੇ ਨਵਾਂ ਐਕਟ ਆ ਗਿਆ, ਪਹਿਲੇ ਐਕਟ ਤਾਂ ਲੋਕਾਂ ਨੂੰ ਡਰ ਹੁੰਦਾ ਸੀ, ਪੀਐਫਏ ਐਕਟ ਚੁਰੰਜਾ ਚ ਲੋਕੀ ਭਾਵੇਂ ਕੋਈ ਸੈਂਪਲ ਰਿਜ਼ਲਟ ਆਉਂਦਾ ਸੀ, ਸਬ ਸਟੈਂਡਰਡ ਆਉਂਦਾ ਸੀ, ਉਹਨੂੰ ਕੋਰਟਾਂ 'ਚ ਤਾਂ ਤਿੰਨ ਚਾਰ ਸਾਲ ਘੁੰਮਦਾ ਹੀ ਸੀ ਉਹ ਬੰਦਾ। ਫਾਇਦੇ ਵੀ ਆ, ਨੁਕਸਾਨ ਵੀ ਆ, ਉਧਰ ਨੂੰ ਨਾ ਜਾਈਏ। ਪਰ ਹੁਣ ਦੇ ਐਕਟ ਵਿੱਚ ਤਾਂ ਸ- ਮੇਰਾ ਖਿਆਲ ਆ ਦੋ ਸੌ ਤਿੰਨ ਸੌ ਸੈਂਪਲਾਂ ਚੋਂ ਕੋਈ ਅਨਸੇਫ ਇੱਕ ਦੋ ਆ ਜਾਂਦੇ ਆ, ਉਹ ਲਿਟੀਗੇਸ਼ਨ 'ਚ ਜਾਂਦੇ ਆ ਕੋਰਟ ਵਿੱਚ। ਦੂਜੇ ਤਾਂ ਪੈਨਲਟੀ ਪੈਂਦੀ ਆ, ਪੈਨਲਟੀ ਵੀ ਪੰਜ ਦਸ ਹਜ਼ਾਰ ਪੈਂਦੀ ਆ, ਕੋਈ ਜ਼ਿਆਦਾ ਨਹੀਂ ਪੈਂਦੀ। ਲੋਕੀ ਉਹਦੇ ਲਈ ਪ੍ਰਿਪੇਅਰਡ ਆ, ਬੜੇ ਵਧੀਆ ਪ੍ਰਿਪੇਅਰਡ ਆ। ਉਹਨਾਂ ਨੂੰ ਪਤਾ ਹੈ ਵੀ ਜ਼ਿਆਦਾ ਸਬ ਸਟੈਂਡਰਡ ਆਉਣਾ, ਐਕਸਪਾਇਰੀ ਹੋ ਗਈ ਤਾਂ ਵੀ ਸਬ ਸਟੈਂਡਰਡ ਆਉਣਾ, ਕਿਉਂਕਿ ਆਈਟਮ ਠੀਕ ਠਾਕ ਆ ਜਾਏ। ਹੁਣ ਤੁਸੀਂ ਦੱਸੋ, ਥੁੱਕ ਦੇ ਵਿੱਚ ਕੋਈ ਕੁਛ ਕਰਦੇ ਵਿੱਚ ਉਹਦਾ ਕੋਈ ਰਿਜ਼ਲਟ ਕੀ ਆਉਣਾ? ਬੈਠੇ ਇੱਥੇ ਬੈਠੇ ਜੇਸੀਐਫ ਸਾਡੇ ਸਾਬਕਾ ਰਿਟਾਇਰਡ, ਕੋਈ ਹੈ ਨਹੀਂ ਸੈਂਪਲ। ਗੁੜ ਚੀਨੀ, ਗੁੜ ਤੁਹਾਡੇ ਚ ਚੀਨੀਆਂ ਪਾ ਪਾ ਬੋਰੀਆਂ ਸਿੱਟੀ ਜਾਂਦੇ, ਗੰਦੀ ਚੀਨੀ ਪਾ ਪਾ ਕੇ ਸਸਤੀ, ਉਹਦਾ ਸੈਂਪਲ ਨਹੀਂ, ਉਹ ਪਾਰਟ ਉਹ ਨਹੀਂ ਹੈ, ਨਹੀਂ ਇਹੋ ਜਿਹਾ ਕੁਝ ਵੀ। ਇਦਾਂ ਦਾ ਕੋਈ ਐਕਸ਼ਨ ਨਹੀਂ ਉਹਦੇ ਤੇ ਲੈਂਦੇ। ਉਹਦਾ ਕੋਈ ਬਿਲਣੇ ਅੱਜ ਵੀ ਚੱਲ ਰਹੇ ਆ, ਸੀਜ਼ਨ ਤੇ ਸਾਰਾ ਕੁਝ ਹੋ ਰਿਹਾ। ਹੁਣ ਫੇਰ ਫ੍ਰੀਕੁਐਂਟ ਉਦਾਂ ਹੀ ਖੁੱਲ੍ਹੇਆਮ ਚੱਲਦਾ ਓਪਨਲੀ। ਐਕਟ ਵਿੱਚ ਬਹੁਤ ਕੁਝ ਕਰਨ ਦੀ ਲੋੜ ਹੈ, ਨਹੀਂ ਅਲਾਉ ਹੋਣਾ। ਸਭ ਤੋਂ ਸਸਤਾ, ਸਭ ਤੋਂ ਜੇ ਈਜ਼ੀ ਕੰਮ ਦੇਖਿਆ ਨਾ ਲੋਕੀ ਧੰਦਾ ਤੇ ਜਿਹੜੇ ਵਿਵਸਾਇ ਜਿਹੜਾ ਸਭ ਤੋਂ ਸ- ਸੌਖਾ, ਉਹ ਫੂਡ ਦਾ ਲੋਕੀ ਅਪਣਾ ਲਿਆ। ਜਿਹੜਾ ਬੰਦਾ ਵੀ ਦੇਖ ਲਾ ਦੇਖਦਾ, ਉਹ ਰੇਹੜੀ ਲਾਉਂਦਾ ਫਟਾਫਟ ਫੂਡ ਦੀ, ਕੋਈ ਹਾਈਜੀਨ ਦਾ ਖਿਆਲ ਨਹੀਂ। ਔਰ ਹਾਈਜੀਨ ਦੇ ਬਾਰੇ ਚ ਮੈਂ ਸਿਰਫ ਇੱਕ ਗੱਲ ਕਰਨੀ ਹੈ, ਸਮਝ ਲੱਗ ਗਈ ਨਾ? ਇੰਟਰਫੀਰੈਂਸ ਦੀ ਤਾਂ ਮੈਂ ਇਹੀ ਗੱਲ ਸਰ ਕਰਨੀ ਚਾਹੁੰਦਾ ਸੀ ਵੀ ਜੇ ਵੀਆਈਪੀ ਸੈਂਪਲ ਭਰਨ ਲੱਗਿਆ ਕੋਈ ਇੰਟਰਫੀਰੈਂਸ ਨਹੀਂ ਹੈਗੀ, ਕਿਉਂਕਿ ਉਹ ਪੀਐਮ ਸਾਹਿਬ ਨੇ ਖਾਣਾ, ਗਵਰਨਰ ਸਾਹਿਬ ਨੇ ਖਾਣਾ, ਤਾਂ ਜਿਹੜਾ ਤੁਸੀਂ ਖਾਣਾ ਉਹ ਚ ਵੀ ਫੋਨ ਨਹੀਂ ਹੋਣਾ ਚਾਹੀਦਾ, ਇੰਟਰਫੀਰੈਂਸ ਨਹੀਂ ਚਾਹੀਦੀ। ਨੰਬਰ ਦੋ ਜਿਹੜੀ ਮੈਂ ਗੱਲ ਕਰਨੀ, ਜਿਹੜਾ ਗੱਲ ਕਰਦੇ ਨਾ ਵੀ ਸ- ਇਹਨਾਂ ਨੂੰ ਪਤਾ ਹੈ, ਅਹ, ਸ- ਖੋਸਲਾ ਸਾਹਿਬ, ਮੈਂ ਸੱਚ ਬੋਲਦਾ ਕਿ ਝੂਠ? ਚਾਰ ਸਾਲ ਪਹਿਲਾਂ ਮਾਈਕਰੋ ਟੈਸਟਿੰਗ ਦਾ ਰੌਲਾ ਪਿਆ ਸੀ, ਤੁਸੀਂ ਵੀ ਸੁਣਿਆ ਹੋਣਾ, ਅਖਬਾਰਾਂ 'ਚ ਸਾਰੀਆਂ 'ਚ ਖਬਰਾਂ ਲੱਗੀਆਂ। ਮਾਈਕਰੋ ਟੈਸਟਿੰਗ, ਉਹ ਮਾਈਕਰੋ ਟੈਸਟਿੰਗ ਕੀ ਹੈ? ਤੇ ਸਾਨੂੰ ਫਰੀਜ਼ਰ ਦਿੱਤੇ ਗਏ ਸੀ, ਇਹ ਉਦੋਂ ਜੌਬ 'ਚ ਸੀਗੇ ਜਦੋਂ ਸਾਡੇ, ਜਦੋਂ ਮੈਂ ਸਾਢੇ ਤਿੰਨ ਚਾਰ ਸਾਲ ਹੀ ਰਿਹਾ ਜੌਬ 'ਚ, ਉਦੋਂ ਬਾਅਦ ਉਹ ਫਰਿੱਜਾਂ ਆਈਆਂ, ਚਿੱਲਰ ਆਏ ਆ, ਕੈਰੀਅਰ ਆਏ ਆ। ਉਹਦਾ ਪਰਪਸ ਸਿਰਫ ਇਹ ਸੀ ਵੀ ਜੇ ਕੋਈ ਦਾ ਸੈਂਪਲ ਲੈ ਲਿਆ ਪੈਰਿਸ਼ੇਬਲ ਚੀਜ਼ਾਂ ਦਾ ਜਾਂ ਕੋਈ ਮਿਲਕ ਪ੍ਰੋਡਕਟ, ਡੇਅਰੀ ਪ੍ਰੋਡਕਟ ਕੋਈ ਵੀ, ਤਾਂ ਉਹਦੇ ਚ ਫਾਰਮੈਲਡੀਹਾਈਡ, ਫਾਰਮੈਲਿਨ ਪਾਉਨੇ ਆਪਾਂ। ਫਾਰਮੈਲਿਨ ਪਾਉਨੇ ਆ ਤੇ ਪ੍ਰੀਜ਼ਰਵੇਟਿਵ ਹੈ। ਪ੍ਰੀਜ਼ਰਵੇਟਿਵ ਪਾਉਣ ਨਾਲ ਜਿਹੜਾ ਸੈਂਪਲ ਐਨਾਲਿਸਿਸ ਲਈ ਜਾਣਾ, ਉਹ ਉਹ ਫਿੱਟ ਰਵੇ ਸੈਂਪਲ। ਪਰ ਤੁਸੀਂ ਹੈਰਾਨ ਹੋਣਾ, ਸੈਂਪਲ ਜਦੋਂ ਫਾਰਮੈਲਿਨ ਪਾਉਨੇ ਆ, ਆਪਾਂ ਮੈਕਸਿਮਮ ਸੈਂਪਲਾਂ 'ਚ ਪਾਉਨੇ ਆ, ਦਾਲਾਂ ਦੂਲਾਂ 'ਚ ਨਹੀਂ ਪੈਂਦਾ, ਪਰ ਉਹ ਉਹ ਜਿਹੜਾ ਸ- ਉਹਦਾ ਬੈਕਟੀਰੀਆ ਦਾ ਤਾਂ ਟੈਸਟ ਲੱਗਣਾ ਹੀ ਨਹੀਂ, ਉਹ ਤਾਂ ਉਹਦਾ ਹੀ ਖਤਮ। ਔਰ ਸਾਡੀ ਸਭ ਤੋਂ ਜ਼ਿਆਦਾ ਪ੍ਰੋਬਲਮ ਤਾਂ ਹਾਈਜੀਨ ਦੀ ਹੈ। ਸਾਡੀ ਸਭ ਤੋਂ ਜ਼ਿਆਦਾ ਪ੍ਰੋਬਲਮ ਤਾਂ ਜੇ ਕੇਕ ਖਾ ਕੇ ਬੱਚਾ ਮਰਦਾ, ਜੇ ਡੈਥ ਹੁੰਦੀ ਆ ਜਾਂ ਬਿਮਾਰ ਹੋ ਜਾਂਦੇ ਇਕੱਠੇ, ਤਾਂ ਸਾਰਾ ਅਨਹਾਈਜੀਨ ਦਾ ਹੈ।
ਅਨਹਾਈਜੀਨ ਦਾ ਉਹ ਤੋਂ ਅੱਜ ਕਿਸੇ ਦੇ ਕਾਕਰੋਚ ਨਿਕਲਦਾ ਸਮੋਸੇ 'ਚ, ਪਕੌੜੇ 'ਚ, ਤੀਜੇ ਦਿਨ ਸਾਡੀ ਫੂਡ ਟੀਮ ਜਾਂਦੀ, ਚੌਥੇ ਦਿਨ ਕੰਪਲੇਂਟ ਆਉਂਦੀ ਹੈ। ਤਦ ਨੂੰ ਗੱਲ ਆ, ਕਾਕਰੋਚ ਹੀ ਮਿਲ ਜਾਣੇ ਸਮੋਸਿਆਂ 'ਚ ਭਲਾ। ਅਸੀਂ ਤਾਂ ਚੰਗੇ ਭਲੇ ਸਮੋਸੇ ਫਿਰ ਸਾਡੀ ਟੀਮ ਭਰਦੀ ਹੈ ਤੇ ਉਹ ਫਿਰ ਭੇਜ ਦਿੰਦੀ, ਉਹ ਪਾਸ ਆਉਣੇ ਕਿਤੇ ਐ ਥੋੜ੍ਹਾ ਆ। ਮਤਲਬ ਜਿੱਥੇ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਚੀਜ਼ਾਂ ਠੀਕ ਠਾਕ ਕਰਨ ਲਈ ਸਖਤ ਕਾਨੂੰਨ ਬਣਨੇ ਚਾਹੀਦੇ ਬਣਨੇ ਚਾਹੀਦੇ ਆ। ਉਹ ਮਾਈਕਰੋ ਟੈਸਟਿੰਗ ਦੀ ਸਿਰਫ ਇਹ ਆ, ਜੰਗ ਲੱਗ ਗਏ ਫਰਿੱਜਾਂ ਨੂੰ ਡਿਸਟ੍ਰਿਕਟ ਲੈਵਲ ਤੇ, ਮਾਈਕਰੋ ਟੈਸਟਿੰਗ ਨਹੀਂ ਸ਼ੁਰੂ ਹੋਈ। ਫਾਰਮਲਿਨ ਅੱਜ ਵੀ ਉਦਾਂ ਹੀ ਪੈਂਦੀ, ਉਹ ਕੋਲਡ ਚੇਨ ਨਾਲ ਸੈਂਪਲ ਲਿਜਾਣੇ ਜਿਹੜਾ ਉਹ ਸੀਗਾ ਪ੍ਰੋਸੀਜਰ ਅੱਜ ਤੱਕ ਨਹੀਂ ਹੋਇਆ। ਮੈਂ ਤਾਂ ਮੈਕਸਿਮਮ ਪੋਡਕਾਸਟਾਂ 'ਚ ਕਿਹਾ ਕਿ ਸਾਡੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਅਨਹਾਈਜੀਨ ਦੀ। ਬੈਕਟੀਰੀਅਲ ਮਾਈਕਰੋ ਟੈਸਟਿੰਗ ਹੋਣੀ ਚਾਹੀਦੀ, ਮਾਈਕਰੋਬਸ ਦੇ ਟੈਸਟ ਲੱਗਣੇ ਚਾਹੀਦੇ ਆ ਜਿਹੜੇ ਫਾਰਮਲਿਨ ਪਾ ਕੇ ਉਦੋਂ ਹੀ ਬੰਦ ਹੋ ਜਾਂਦੇ ਆ। ਸਮਾਂ ਸੀਮਤ ਹੈ, ਮੈਨੂੰ ਕਿਤੇ ਸਮਾਂ ਦੋਗੇ ਫਿਰ ਮੈਂ ਹੋਰ ਗੱਲ ਕਰੂੰਗਾ, ਹੁਣ ਨਹੀਂ ਮੈਂ ਕਰਨੀ ਕਿਉਂਕਿ ਜੋ ਮੈਨੂੰ ਕਿਹਾ। ਪਰ ਮੈਂ ਕਹਿੰਦਾ ਇਹਦੇ ਵਿੱਚ ਇੰਨਾ ਜ਼ਰੂਰ ਆ ਵੀ ਆਪਾਂ ਰਲ ਮਿਲ ਕੇ ਨਾ, ਖੋਸਲਾ ਸਾਹਿਬ ਤੁਸੀਂ ਕਿਹਾ ਨਾ ਮੈਂਬਰਸ਼ਿਪ ਹੋਣੀ ਚਾਹੀਦੀ ਹੈ ਸੈਕਟਰੀ ਸਾਹਿਬ ਨਾਲ, ਤਾਂ ਮਾਈਕਰੋ ਟੈਸਟਿੰਗ ਕਰਾਈਏ ਸ਼ੁਰੂ। ਸਰਕਾਰਾਂ ਕਹਿੰਦੀਆਂ ਜ਼ਰੂਰ ਆ ਵੀ ਡੈਮੋਕ੍ਰੇਸੀ, ਲੋਕਤੰਤਰ, by the people, for the people, of the people, ਹੈ ਨਹੀਂ ਇੱਦਾਂ ਦੀ ਗੱਲ ਕੋਈ। ਜੇ ਹੈਗੀ ਆ ਨਾ ਤਾਂ ਫਿਰ ਮਾਈਕਰੋ ਟੈਸਟਿੰਗ ਸ਼ੁਰੂ ਹੋਵੇ ਤਾਂ ਕੀ ਹੋਇਆ ਦੇਖੀ ਜਾਊਗਾ। ਮੈਂ ਤਾਂ ਇੱਕ ਗੱਲ ਐਮਐਲਏ ਸਾਹਿਬ ਨੂੰ ਕਹੀ, ਮੈਂ ਕਿਹਾ ਜੀ ਤੁਸੀਂ ਇੱਕ ਗੱਲ ਦੱਸੋ ਵੀ ਇਹ ਬੰਦਾ ਤੁਹਾਡਾ ਖਾਸ ਆ, ਐਗਰੀਡ, ਸਹਿਮਤ ਆ ਮੈਂ, ਰਾਈਟ, ਪਰ ਮੈਨੂੰ ਤੁਸੀਂ ਇਹ ਦੇਖੋ ਜਿਹੜੇ ਬੰਦਿਆਂ ਨੇ ਤੁਹਾਨੂੰ ਵੀਹ ਪੱਚੀ ਤੀਹ ਹਜ਼ਾਰ ਬੰਦਿਆਂ ਨੇ ਵੋਟਾਂ ਹੋਰ ਵੀ ਪਾਈਆਂ ਹੋਣੀਆਂ, ਉਹ ਤਾਂ ਇੱਥੋਂ ਹੀ ਬਰਫੀ ਖੋਇਆ, ਇੱਥੋਂ ਹੀ ਸਭ ਕੁਝ ਲੈ ਕੇ ਜਾਂਦੇ ਨੇ ਇੱਥੋਂ, ਤੇ ਉਹ ਉਹਨਾਂ ਪ੍ਰਤੀ ਵੀ ਆਪਣਾ ਫਰਜ਼ ਅਦਾ ਕਰ ਦਿਓ ਜਿਨ੍ਹਾਂ ਨੇ ਪਾ ਕੇ ਤੁਹਾਨੂੰ ਜਿਤਾਇਆ। ਇਹ ਦੋਹਰੇ ਨਹੀਂ, ਸਾਨੂੰ ਕਿਸੇ ਨਾਲ ਕੋਈ ਪਰੇਸ਼ਾਨੀ ਨਹੀਂ, ਕਿਸੇ ਨਾਲ ਕੋਈ ਤਕਲੀਫ ਨਹੀਂ। M L A, political system, legislative wing ਉਹ ਵੀ ਸਾਡਾ ਆਪਣਾ, ਬਿਊਰੋਕਰੇਟਸ ਵੀ ਸਾਰੇ ਆਪਣੇ ਆ, ਪਰ ਆਪਣੇ ਤਾਂ ਜੇ ਫੂਡ ਸੇਫਟੀ ਤੇ ਕੰਮ ਕਰਨ, ਜੇ ਉਹ ਸਹੀ ਇਮਾਨਦਾਰੀ ਨਾਲ ਸਿਸਟਮ ਨੂੰ ਐਸਟੈਬਲਿਸ਼ ਕਰਨ। ਨਹੀਂ ਤਾਂ ਕੋਈ ਵੀ, ਮੈਂ ਕਹਿੰਦਾ ਮੈਂ ਵੀ ਜਿਹੜਾ ਬੰਦਾ ਵੀ ਵੈਂਡਰ ਚਾਹੇ ਫੂਡ ਬਿਜ਼ਨਸ ਆਪਰੇਟਰ ਹੈ, ਜੇ ਉਹ ਸਹੀ ਫੂਡ ਦਿੰਦਾ ਨਾ, ਉਹ ਫੂਡ ਸੇਫਟੀ ਟੀਮ ਦਾ ਮੈਂਬਰ ਆ, ਉਹ ਕੋਈ ਐਦਾਂ ਦੀ ਗੱਲ ਨਹੀਂ, ਕੋਈ ਦੁਸ਼ਮਣ ਨਹੀਂ ਹੈਗਾ ਸਾਡਾ। ਸੋ ਮੈਂ ਤਾਂ ਇਹੀ ਗੱਲ ਕਰਦਾ, ਕਾਈਂਡਲੀ ਮਾਈਕਰੋ ਟੈਸਟਿੰਗ, ਜਸਟਿਸ ਜੋਰਾਜ ਸਿੰਘ ਜੀ, ਸਾਰੇ ਸਾਡੇ ਭਟਵਾ ਸਾਹਿਬ, ਪਲੀਜ਼ ਮਾਈਕਰੋ ਟੈਸਟਿੰਗ ਵੱਲ ਨੂੰ ਜ਼ਰੂਰ ਤੁਰੀਏ। ਇਹਨਾਂ ਕੋਲ ਸਭ ਕੁਝ ਹੈਗਾ, ਇਨਫਰਾਸਟ੍ਰਕਚਰ ਹੈਗਾ। ਇਹ ਇਹ ਰੀਜ਼ਨਿੰਗ ਦਿੰਦੇ ਆ ਕਿ ਜਿਹੜਾ ਲੈਬ ਜਿਹੜੀ ਇਹਨਾਂ ਦੀ ਨਾ ਖਰੜ, ਉਹਦੇ ਉੱਥੇ ਇਹਨਾਂ ਕੋਲ ਹੈ ਨਹੀਂ ਸਿਸਟਮ। ਹੁਣ ਹੋ ਜਾਏਗੀ, ਚਲੋ ਵਧੀਆ, ਦੇਖ ਲਾਂਗੇ ਮਾਈਕਰੋ ਟੈਸਟਿੰਗ, ਕਿਉਂਕਿ ਅਸਲੀ ਤਾਂ ਪਤਾ ਫੇਰ ਲੱਗਣਾ, ਛਾਣਨਾ ਜਰਾ ਬਰੀਕ ਹੋਣਾ ਫਿਰ। ਧੰਨਵਾਦ, ਸ਼ੁਕਰੀਆ ਜੀ, ਜੇ ਸਮਾਂ ਲਿਆ ਹੋਵੇ ਤਾਂ ਮਾਫ ਕਰ ਦਿਓ।